ਜਿਹੜੇ ਜਿਹੜੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ। ਇਹ ਲੋਕਾਂ ਨੂੰ ਮਰਾ ਰਹੇ ਨੇ। ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਜਵਾਬ ਦਾ ਭੱਜ ਰਹੇ ਨੇ। ਜਵਾਬ ਕਰੋ, ਗੱਲਬਾਤ ਕਰੋ।
ਮੇਰੀ ਗੱਲ ਸੁਣ, ਮੈਂ ਇੱਕ ਮੇਰੀ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਸੁਣ ਲਓ।
ਹਾਂ, ਐਨਐਸ ਐਨਐਸ ਐਨਐਸਏ ਬਾਰੇ ਗੱਲ
ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ ਲਓ।
ਹਾਂਜੀ,
ਮੈਂ ਇੱਥੇ ਗੁਰੂ ਘਰ ਨਤਮਸਤਕ ਹੋਣ ਆਇਆ।
ਹਾਂ, ਇਹ ਗੁਰੂ
ਮੇਰਾ ਗੁਰੂ, ਮੇਰਾ ਦਸ਼ਮੇਸ਼ ਗੁਰੂ ਹੈ, ਇਹ ਸਾਡੀ ਧਰਤੀ ਹੈ।
ਹਾਂਜੀ, ਫਿਰ ਗੱਲਬਾਤ ਕਰੋ।
ਜੇ ਨਹੀਂ ਗੱਲਬਾਤ ਕਰਨੀ ਹੈ, ਮੈਨੂੰ ਪਹਿਲਾਂ ਮੱਥਾ ਤੂੰ ਉੱਥੇ ਆ ਜਿੱਥੇ ਆ, ਇੱਥੇ ਕਿਉਂ ਨਹੀਂ?
ਕੋਈ ਕੋਈ ਹਾਂ ਕੋਈ ਬਚਾ ਨਾ ਇੱਥੇ ਗੱਲ ਕਰੋ
ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ ਤੂੰ ਡਿਸਟਰਬ ਕਰਦਾ ਆ।
ਨਾ। ਐਨਐਸਏ ਤੁਸੀਂ ਐਨਐਸਏ ਲਾਈਏ ਤੁਸੀਂ ਤੁਹਾਡੀ ਸਰਕਾਰ ਨੇ ਲਾਈ, ਤੁਹਾਡੀ ਸਰਕਾਰ ਨੇ ਲਾਈ, ਨਾਲ ਹੋ ਕੇ ਲਾਈ ਹੈ।
ਮੈਂ ਲਾਈ ਐਨਐਸਏ? ਐਨਐਸਏ ਭਾਰਤ ਸਰਕਾਰ ਲਾਉਂਦੀ ਹੈ, ਐਵੇਂ ਲਾਈ। ਜਿੱਥੇ ਆ ਉੱਥੇ ਕਰ ਯਾਰ ਜਾ ਕੇ ਗੱਲ।
ਗੁਰੂ ਘਰ ਚ ਕਹੋ, ਬੋਲੋ। ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਲ ਜਾ ਕੇ ਬੋਲੋ, ਤੁਸੀਂ ਨਹੀਂ ਲਾਈ।
ਇੱਥੇ ਗੁਰੂ ਘਰ ਚ ਕਿਉਂ?
ਗੁਰੂ ਸਾਹਿਬ ਨੂੰ ਹਾਜ਼ਰ ਨਾਲ, ਗੁਰੂ ਸਾਹਿਬ ਨੂੰ ਹਾਜ਼ਰ ਨਾਲ ਜਾਣ ਕੇ ਬੋਲੋ ਵੀ ਨਹੀਂ ਲਾਈ ਤੁਸੀਂ।
ਅਸੀਂ ਮੱਥਾ ਟੇਕ ਮੱਥਾ ਟੇਕਣ ਆਏ ਯਾਰ।
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲ ਦੋ। ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਲਾਈ ਐਨਐਸਏ। ਉਹ ਮੈਂ ਮੈਂ ਕਹਿੰਦਾ ਟੇਕੋ ਥੋੜਾ, ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ?
ਮੱਥਾ ਤਾਂ ਟੇਕ ਲੈਣ ਦੋ।
ਤੇ ਯਾਰ ਅਸੀਂ ਤਾਂ ਲੋਕੇ ਨੇ, ਗੁਰੂ ਘਰ ਤਾਂ ਉੱਧਰ ਹੈ ਯਾਰ। ਦੇਖ, ਅਸੀਂ ਐਨਐਸਏ ਸਰਕਾਰ ਲਾਊਗੇ ਕਿ ਤੁਸੀਂ ਲਾਉਂਗੇ? ਤੁਸੀਂ, ਸਾਨੂੰ ਤਾਂ ਹੁਕਮ ਹੋਇਆ ਨਾ ਤੁਹਾਨੂੰ ਲਾਉਣ ਦਾ।
ਉਹਨਾਂ ਨੂੰ ਮੱਥਾ ਟੇਕੋ, ਮੱਥਾ ਟੇਕਣਾ।
ਉਹ ਮੁੱਕਰਦੇ ਭੱਜ ਰਹੇ ਜਵਾਬ ਸਵਾਲਾਂ ਤੋਂ।
ਕੋਈ ਗੱਲ ਨਹੀਂ, ਆ ਨਹੀਂ ਕਹਿਣਾ ਗੱਲ।
ਬੋਲੇ ਸੋ ਨਿਹਾਲ। ਬੋਲੇ ਮੁਰਦਾਬਾਦ ਵੀ ਨਹੀਂ ਕਿਹਾ ਹੁੰਦਾ। ਖਾਈਆ ਜੁੱਤੀਆਂ, dibrugarh ਭੇਜਿਆ ਸਾਨੂੰ dibrugarh ਇਹਨਾਂ ਨੇ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਆਮ ਆਦਮੀ ਪਾਰਟੀ ਮੁਰਦਾਬਾਦ।